ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਜ਼ਿਲ੍ਹਾ ਪੱਧਰੀ ਮੇਲਾ ਖੂਨਦਾਨੀਆਂ ਦਾ ਇੱਕ ਵਿਸ਼ਾਲ ਖੂਨਦਾਨ ਕੈਂਪ ਨੇਕੀ ਫਾਉਂਡੇਸ਼ਨ Budhlada ਵੱਲੋਂ ਪੀਐਮ ਸ੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ Budhlada ਵਿਖੇ ਲਗਾਇਆ ਗਿਆ। ਦੱਸ ਦਈਏ ਕਿ ਨੇਕੀ ਫਾਉਂਡੇਸ਼ਨ Budhlada ਨੂੰ ਖੂਨਦਾਨ ਦੇ ਖੇਤਰ ਵਿੱਚ ਪੰਜਾਬ ਵਿੱਚ ਸਭ ਤੋਂ ਵੱਧ ਖੂਨਦਾਨ ਕਰਾਉਣ ਵਾਲੀਆਂ ਸੰਸਥਾਵਾਂ ਵਿੱਚ ਨੋਮੀਨੇਟ ਕੀਤਾ ਗਿਆ ਹੈ ਅਤੇ ਸੰਸਥਾ ਨੂੰ ਪੰਜਾਬ ਰਾਜ ਪੁਰਸਕਾਰ 2025 ਲਈ ਚੁਣਿਆ ਗਿਆ ਹੈ।
ਅੱਜ ਨੇਕੀ ਫਾਉਂਡੇਸ਼ਨ ਤੇ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਯੂਥ ਵਿੰਗ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਕੈਂਪ ਲਾਇਆ ਜਾ ਰਿਹਾ ਹੈ। ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜਾ ਹੈ। ਸਾਰੇ ਦੇਸ਼ ਦੇ ਵਿੱਚ, ਵਿਦੇਸ਼ ਦੇ ਵਿੱਚ, ਈਵਨ ਪਾਕਿਸਤਾਨ ਦੇ ਵਿੱਚ ਵੀ ਅੱਜ ਸ਼ਹੀਦ ਭਗਤ ਸਿੰਘ ਦੇ ਮਤਲਬ ਜਨਮ ਦਿਨ ਤੇ, ਬੁੱਧ ਦੇ ਤੇ ਉਹਨਾਂ ਨੇ ਫਾਰਮ ਪਾਏ ਨੇ ਔਰ ਪਾਕਿਸਤਾਨ ਦੀ ਕੋਰਟ ਦੇ ਵਿੱਚ ਵੀ ਭਗਤ ਸਿੰਘ ਜਿੰਦਾਬਾਦ ਦੇ ਨਾਅਰੇ ਲਾਏ ਗਏ, ਕਿਉਂਕਿ ਸਾਰਾ ਸਮਾਂ ਉਸ ਵਕਤ ਦੇਸ਼ ਆਜ਼ਾਦ ਸੀ। ਭਗਤ ਸਿੰਘ ਨੇ ਪੰਜਾਬ ਦੇ ਕਾਨਪੁਰ, ਪੰਜਾਬ ਤੇ ਸਾਰੇ ਇੱਧਰ ਪਿਸ਼ਾਵਰ ਤੱਕ ਦੇ ਘੁੰਮ ਕੇ ਉਹਨਾਂ ਦੀ ਯਾਤਰਾ ਜਿਹੜਾ ਹੈਗਾ ਸੀਗਾ, ਉਹ ਆਪਣਾ ਐਲਾਨ ਕੀਤਾ ਸੀ। ਸੋ ਅੱਜ ਉਸ ਦੀ ਖੁਸ਼ੀ ਦੇ ਵਿੱਚ ਆਮ ਆਦਮੀ ਪਾਰਟੀ ਯੂਥ ਵਿੰਗ ਨੇਕੀ ਫਾਉਂਡੇਸ਼ਨ ਨਾਲ ਮਿਲ ਕੇ ਇੱਕ ਬਹੁਤ ਵੱਡਾ ਖੂਨ ਦਾ ਕੈਂਪ ਲਾਇਆ, ਦਾਨ ਦਿੱਤਾ। ਜਿੱਥੇ ਸ਼ਹੀਦ ਭਗਤ ਸਿੰਘ ਨੇ ਆਪਣੇ ਦੇਸ਼ ਵਾਸਤੇ ਫਾਂਸੀ ਦਾ ਰੱਸਾ ਚੁੰਮਿਆ, ਖੂਨ ਵਹਾਇਆ, ਉੱਥੇ ਅੱਜ ਸਾਡੇ ਨੌਜਵਾਨ ਉਸਦੇ ਜਨਮ ਦਿਨ ਤੇ ਬਹੁਤ ਵੱਡਾ ਤੋਹਫਾ ਇੱਕ ਦੇ ਰਹੇ ਨੇ ਉਹਦੀ ਯਾਦ ਦੇ ਵਿੱਚ ਕਿ ਉਹਨਾਂ ਨੇ ਆਪਣਾ ਖੂਨਦਾਨ ਕਰਕੇ ਹਜ਼ਾਰਾਂ ਬੰਦਿਆਂ ਦੀ, ਲੱਖਾਂ ਬੰਦਿਆਂ ਦੀ ਤੋਂ ਪਹਿਲਾਂ ਇਹਨਾਂ ਜ਼ਿੰਦਗੀ ਬਚਾਈ ਹੈ ਤੇ ਅੱਜ ਵੀ ਇਹ ਖੂਨਦਾਨ ਹੈ ਜਿਹੜਾ ਹੈਗਾ, ਖੂਨ ਹੈ, ਪਤਾ ਨਹੀਂ ਕਿਹਦੇ ਕੰਮ ਆ ਕੇ ਉਹ ਜ਼ਿੰਦਗੀ ਬਚਾਊਗਾ। ਸੋ ਅੱਜ ਮੈਂ ਸਾਰੇ ਹੀ ਨੇਕੀ ਫਾਉਂਡੇਸ਼ਨ ਵਧਾਈ ਦਿੰਦਾ, ਸਾਡੀ ਪਾਰਟੀ ਦੇ ਯੂਥ ਵਿੰਗ ਦੇ ਪ੍ਰਧਾਨ ਰਮਨ ਗੜਦੀ ਜੀ, ਸਾਡੇ ਹਲਕੇ ਦੇ ਇੰਚਾਰਜ ਜਿਹੜੇ ਹੈਗੇ ਨੇ ਉਹ ਦਿਲਬਾਗ ਸਿੰਘ ਜੀ ਤੇ ਸਾਰੀ ਟੀਮ ਸਾਡੀ ਨਾਲ ਮਿਲ ਕੇ ਸਾਰਾ ਅੱਜ ਆ ਕੇ ਖੂਨਦਾਨ ਦੇ ਰਹੀ ਹੈ। ਸੋ ਮੈਂ ਇਹ ਤੋਂ ਬਾਅਦ ਇੱਕ ਤਰ੍ਹਾਂ ਦਾ ਜਿਹੜਾ ਜਨਮ ਦਿਨ ਮਨਾਉਣਾ ਹੈ, ਵੱਖ ਵੱਖ ਤਰੀਕਿਆਂ ਨਾਲ ਲੋਕ ਮਨਾ ਰਹੇ ਨੇ, ਕੋਈ ਸਟੇਜਾਂ ਲਾ ਕੇ ਮਨਾ ਰਹੇ ਨੇ, ਕੋਈ ਕਿੱਟ ਗੱਲਾ ਖੇਡ ਕੇ ਮਨਾ ਰਹੇ ਨੇ, ਕੋਈ ਗੀਤ ਗਾ ਰਹੇ ਨੇ ਉਹਦੇ ਹੱਕ ਦੇ ਵਿੱਚ। ਤੇ ਅੱਜ ਦਾ ਜਿਹੜਾ ਇਹ ਕੈਂਪ ਹੈ, ਖੂਨਦਾਨ ਕੈਂਪ, ਇਹ ਵੀ ਭਗਤ ਸਿੰਘ ਨੂੰ ਸਮਰਪਿਤ ਹੈ, ਉਸ ਦੇ ਜਨਮ ਦਿਨ ਨੂੰ ਸਮਰਪਿਤ। ਧੰਨਵਾਦ।
ਸਰ, ਵੱਡਾ ਉਪਰਾਲਾ ਇਹ ਹੈ ਕਿ ਅਸਲ ਵਿੱਚ ਸਾਡੇ ਵਲੰਟੀਅਰ ਨਾਲ, ਸਾਡੇ ਪਬਲਿਕ ਨਾਲ ਤੇ ਸਹਿਯੋਗ ਨਾਲ ਹੀ ਅਸੀਂ ਹਰ ਸਾਲ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ ਅਸੀਂ ਮੇਲਾ ਖੂਨਦਾਨੀਆਂ ਦਾ ਲਾਉਂਦੇ ਹਾਂ ਜੀ ਸਾਲ ਸਾਲ ਸਾਲ। ਤੇ ਸਾਡਾ ਟਾਰਗੇਟ ਹੁੰਦਾ ਕਿ ਅਸੀਂ ਘੱਟੋ ਘੱਟ 500 ਵਲੰਟੀਅਰ ਤੋਂ ਅਸੀਂ ਖੂਨਦਾਨ ਲੈਂਦੇ ਹਾਂ। ਤੇ ਵਲੰਟੀਅਰ ਤੌਰ ਤੇ ਪਬਲਿਕ ਆਪ ਆਉਂਦੀ, ਆਪ ਸਾਡੇ ਕੋਲ ਵਲੰਟੀਅਰ ਆਪ ਲੋਕ ਆਉਂਦੇ ਸਾਡੇ ਕੋਲ। ਅੱਜ ਵੀ 600 ਬੰਦੇ ਸਾਨੂੰ ਜਸ ਕਹੀ ਹੋਈ ਹੈ ਤੇ ਵੱਡੀ ਮਾਤਰਾ 'ਚ ਪਬਲਿਕ ਸਾਡੇ ਕੋਲ ਆ ਰਹੀ ਹੈ ਖੂਨਦਾਨ ਦੇ ਵਾਸਤੇ। ਤੇ ਨੇਕੀ ਫਾਊਂਡੇਸ਼ਨ ਵੱਲੋਂ ਖੁਸ਼ੀ ਕੈਂਪ ਹੈਗਾ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ। ਤੇ ਹਰ ਸਾਲ ਅਸੀਂ 500 ਦਾ ਟਾਰਗੇਟ ਕਰਦੇ ਹਾਂ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਇਸ ਸਾਲ ਫਿਰ।
ਸਾਡਾ ਚੌਥਾ ਸਟੇਟ ਅਵਾਰਡ ਹੈ ਲਗਾਤਾਰ, ਤੇ ਪੰਜਾਬ ਦੇ ਵਿੱਚ ਜੋ ਵੀ ਸੰਸਥਾ ਦਾਨ ਕਰਾਉਂਦਾ ਹੈਗਾ ਕਿ ਟਾਰਗੇਟ ਰੱਖੇ ਪੰਜਾਬ ਸਰਕਾਰ ਦਾ ਕਿ ਉਸ ਨੂੰ ਸਟੇਟ ਅਵਾਰਡ ਦੇ ਤੌਰ ਤੇ ਸਾਨੂੰ ਸਨਮਾਨ ਦਈਏ। ਤੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਨੂੰ ਇਲਾਕੇ ਨਿਵਾਸੀਆਂ ਦਾ, ਵਲੰਟੀਅਰਸ ਦਾ, ਮਤਲਬ ਕਲੱਬਾਂ ਦਾ, ਹੋਰ ਧਾਰਮਿਕ ਸੰਸਥਾਵਾਂ ਦਾ ਪੂਰਾ ਸਹਿਯੋਗ। ਤੇ ਧੰਨਵਾਦ ਕਰਦੇ ਅਸੀਂ ਸਰਦਾਰ ਗੁਰਮੀਤ ਸਿੰਘ ਪ੍ਰਿੰਸੀਪਲ ਜੀ ਦਾ, ਜਿਨ੍ਹਾਂ ਦੀ ਸੰਸਥਾ ਸਾਨੂੰ ਇਸ ਤੌਰ ਤੇ।
ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ ਦੇ ਦਿਹਾੜੇ ਤੇ ਇੱਕ ਖੂਨਦਾਨ ਕੈਂਪ ਲਾਇਆ ਹੈ। ਇਹ ਬਹੁਤ ਵੱਡਾ ਇੱਕ ਉਹਨਾਂ ਦਾ ਉੱਦਮ ਹੈ। ਉਹਨਾਂ ਦੀ ਯਾਦ ਨੂੰ ਤੇ ਉਹਨਾਂ ਦੇ ਦੇਸ਼ ਦੀ ਕੁਰਬਾਨੀ ਵਾਸਤੇ ਦਿੱਤੇ ਬਲੀਦਾਨ ਨੂੰ ਯਾਦ ਕਰਨ ਦਾ ਇੱਕ ਬਹੁਤ ਵੱਡਾ ਉਹਨਾਂ ਦੇ ਜਨਮ ਦਿਹਾੜੇ ਤੇ ਯਾਦ ਰੱਖਿਆ ਜਾਂਦਾ ਹੈ, ਕਿਉਂਕਿ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਆਜ਼ਾਦ ਹਾਂ। ਇਹ ਜਿਵੇਂ ਸਾਡੇ ਐਮਐਲਏ ਬੁੱਧਰਾਮ ਸਿੰਘ ਨੇ ਦੱਸਿਆ ਕਿ ਪਾਕਿਸਤਾਨ, ਕਿਉਂਕਿ ਉਸ ਤੋਂ ਪਹਿਲਾਂ, ਵੰਡ ਤੋਂ ਪਹਿਲਾਂ ਪਾਕਿਸਤਾਨ ਤੇ ਹਿੰਦੁਸਤਾਨ ਇਕੱਠਾ ਸੀ, ਕਿਉਂਕਿ ਉਹਨਾਂ ਨੇ ਜਿਹੜੀ ਆਜ਼ਾਦੀ ਦੀ ਲੜਾਈ ਲੜੀ, ਉਹ ਇਕੱਲੇ ਹਿੰਦੁਸਤਾਨ ਵਾਸਤੇ ਨਹੀਂ ਲੜੀ, ਬਲਕਿ ਪਾਕਿਸਤਾਨ ਵਾਸਤੇ ਵੀ ਨਾਲ ਲੜੀ। ਇਸੇ ਕਰਕੇ ਉਹਨਾਂ ਨੂੰ ਪਾਕਿਸਤਾਨ ਵਿੱਚ ਵੀ ਪੰਜਾਬ ਦੇ ਬਰਾਬਰੀ ਮਾਨਤਾ ਹੈ ਤੇ ਬਰਾਬਰੀ ਦਿੱਤੀ ਜਾਂਦੀ ਹੈ। ਜੋ ਨੇਕੀ ਫਾਊਂਡੇਸ਼ਨ ਹੈ, ਇਸ ਵਿਸ਼ੇ ਤੇ ਉਹਨਾਂ ਦੀ ਯਾਦ ਜਨਮ ਦਿਹਾੜੇ ਤੇ ਉਹਨਾਂ ਦਾ ਖੂਨਦਾਨ ਦਾ ਕੈਂਪ ਲਾਇਆ ਹੈ। ਇਹ ਇੱਕ ਲੋਕਾਂ ਵਿੱਚ ਨਵਾਂ ਰੂਹ ਭਰਨ ਵਾਸਤੇ ਤੇ ਬੇਸਹਾਰਾ, ਜਿਵੇਂ ਉਹਨਾਂ ਨੇ ਵੀ ਇੱਕ ਬੇਸਹਾਰੇ ਲੋਕਾਂ ਨੂੰ ਆਜ਼ਾਦ ਕਰਾਉਣ ਵਾਸਤੇ ਹੀ ਉੱਦਮ ਚੱਕਿਆ ਸੀ, ਇਸ ਕਰਕੇ ਇਹਨਾਂ ਨੇ ਵੀ ਇੱਕ ਜਿਹੜਾ ਇਹ ਉੱਦਮ ਹੈ, ਤਾਂ ਜੋ ਲੋਕਾਂ ਦੇ ਜਿਹੜੇ ਬੇਸਹਾਰਾ ਲੋਕ ਨੇ, ਉਹਨਾਂ ਨੂੰ ਖੂਨਦਾਨ ਦੇ ਕੇ ਉਹਨਾਂ ਦੀ ਜ਼ਿੰਦਗੀ ਬਚਾਈ ਜਾ ਸਕੇ, ਜਿਵੇਂ ਸਾਡੇ ਦੇਸ਼ ਦੀ ਜ਼ਿੰਦਗੀ ਉਹਨਾਂ ਨੇ ਬਚਾਈ ਹੈ। ਇਸ ਕਰਕੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਫਾਊਂਡੇਸ਼ਨ।
ਪਹਿਲੀ ਗੱਲ ਤਾਂ ਇਹ ਹੈ ਜੀ, ਨੇਕੀ ਫਾਊਂਡੇਸ਼ਨ ਹਰ ਸਾਲ ਹੀ ਉਹਨਾਂ ਦਾ ਜਨਮ ਦਿਹਾੜਾ ਬਲੱਡ ਕੈਂਪ ਲਗਾ ਕੇ ਕਰਦੀ ਹੈ, ਕਿਉਂਕਿ ਨੇਕੀ ਫਾਊਂਡੇਸ਼ਨ ਹਮੇਸ਼ਾ ਇਹ ਚਾਹੁੰਦੀ ਹੈ ਕਿ ਕਿਸੇ ਦੀ ਜੋ ਜਾਨ ਹੈ, ਉਹ ਬਲੱਡ ਕਰਕੇ ਨਾ ਜਾਵੇ। ਸੋ ਬਲੱਡ ਬੈਂਕ ਦੇ ਵਿੱਚ ਵੀ ਜ਼ਰੂਰਤ ਰਹਿੰਦੀ ਹੈ ਬਲੱਡ ਦੀ, ਕਿਉਂਕਿ ਅੱਜ ਕੱਲ੍ਹ ਦੇਖਦੇ ਹਾਂ ਆਪਾਂ, ਆਏ ਦਿਨ ਐਕਸੀਡੈਂਟਸ ਹੋ ਰਹੇ ਹਨ ਜਾਂ ਆਏ ਦਿਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਲੱਡ ਦੀ ਜ਼ਰੂਰਤ ਪੈਂਦੀ ਹੈ। ਤਾਂ ਨੇਕੀ ਫਾਊਂਡੇਸ਼ਨ ਹਰ ਸਾਲ 28 ਸਤੰਬਰ ਨੂੰ ਬਲੱਡ ਕੈਂਪ ਲਾ ਕੇ, ਵੱਡੇ ਪੱਧਰ ਤੇ ਬਲੱਡ ਕੈਂਪ ਲਾ ਕੇ ਬਲੱਡ ਬੈਂਕਾਂ ਨੂੰ, ਸਰਕਾਰੀ ਬਲੱਡ ਬੈਂਕ ਨੂੰ।
अभी हम एम्स बठिंडा से आए, सबको ਸਤਿ ਸ਼੍ਰੀ ਅਕਾਲ। बहुत ज़्यादा ब्लड की ਲੋੜ है आज के टाइम में, क्योंकि बहुत ज़्यादा पेशेंट आते हैं एम्स में और लोग अभी जागरूक नहीं है ब्लड देने के लिए। तो हम आए हैं आज मानसा में। आप सभी से गुजारिश है, ब्लड डोनेट करिए। हम यहाँ पे सबकी बीपी और खून कितना है, ये चेक करते हैं।
अब तक कितने आपके पास आ चुका है डोनेट जो ब्लड?
अभी हमारे पास 10 डोनेशन हो गए।
ਕੀ ਅਪੀਲ ਕਰਦੇ ਜਿਹੜੇ ਖੂਨਦਾਨੀ ਨੇਗੇ?
सभी खूनदानियों से रिक्वेस्ट है कि खूनदान जरूर करवाइए।